ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ 'ਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ ਜੀ। ਚਵਾਈ ਜ਼ਰੂਰ ਦੋ ਟਾਈਮ ਕਰ ਲਿਆ ਕਰੋ। ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਅੱਜ ਐਨਕਾਂ ਲਾਤੀਆਂ ਜੀ?
ਉਹ ਸੱਟ ਜੀ ਤੁਹਾਨੂੰ ਲੱਗੀ ਇੱਥੇ, ਐਨਕਾਂ ਲਾਈਏ ਲੋਕੀਆਂ ਦੇ ਬੜੇ ਆਕੜ ਨਾਲ ਲਾਉਂਦੇ ਆ।
ਹਾਂਜੀ। ਅੱਛਾ।
ਕੋਈ ਨੇ ਭਾਵੇਂ ਮਜਬੂਰੀ ਨਾਲ ਲਾਈ ਹੋਵੇ।
ਆਹੋ, ਮਜਬੂਰੀ ਨਾਲ ਕਈ ਵਾਰੀ ਲਾਉਣੀ ਹੁੰਦੀ ਤੇ ਕਈ ਵਾਰੀ ਚਲੋ।
ਹਾਂ, ਉਹੀ ਮਜਬੂਰੀ ਨਾਲ ਲਾਈ।
ਹਾਂਜੀ ਹਾਂਜੀ, ਆਹ ਹੁਣ ਸੱਟ ਹੋ ਗਈ, ਸਹੀ ਹੈ ਨਾ?
ਹਾਂ ਹਾਂਜੀ।
ਠੀਕ ਹੈ। ਵੇਖ ਗਿਆ ਸੀ ਪਿਛਲਾ ਮਾਲ ਫਿਰ?
ਹਾਂ, ਵੇਖ ਗਿਆ ਸੀ, ਫੇਰ ਆਂਦੀਆਂ ਵਹਿਣਾ ਦੋ ਦਿਨ।
ਅੱਛਾ,
ਉਹ ਵੀ ਮੁੜ ਕੇ ਉਹਨਾਂ ਵੀਡੀਓ ਸਿੱਧੀ ਵੀਡੀਓ ਪਵਾ ਲਈ। ਅੱਜ ਤੁਹਾਨੂੰ ਇਹ ਕਰੀਏ ਫੈਨਾਂ ਨੂੰ ਯਾਰ, ਵੱਛੀਆਂ ਬੜੀਆਂ ਚੰਗੀਆਂ ਆਉਂਦੀਆਂ ਸੀ, ਵਿਖਾਉਣੀ ਚਾਹੀਦੀਆਂ।
ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
9877882776।
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਥੱਲਿਓਂ ਕਾਫੀ ਚੰਗੀ ਤਿਆਰ ਹੋਈ ਆ ਤੇ ਮਗਰ ਬੱਚਾ ਵੀ ਕਾਫੀ ਖੂਬਸੂਰਤ ਜੇ। ਬੱਚਾ ਕੀ ਜਿਹਦੇ ਮਗਰ?
ਅੱਛਾ ਜੀ।
ਇਹਦੇ ਮਗਰ ਵੱਛਾ ਆ। ਤੇ ਥਣ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਚਾਰੇ ਥਣ ਤੇ ਇੱਕੋ ਜਿਹੇ ਸਾਈਜ਼ ਦੇ।
ਬਾਕੀ ਠੰਡੀ ਸੁੰਡੀ, ਪਹਿਲਾਂ ਠੰਡੀਆਂ ਇੰਨੀਆਂ ਕਿੱਥੇ ਹੁੰਦੀਆਂ, ਬਹੁਤ ਜ਼ਿਆਦਾ ਠੰਡੀ।
ਅੱਛਾ, ਸੂਆ ਪਹਿਲਾਂ ਹੀ ਆ ਇਹਦਾ।
ਭਾਵੇਂ ਦੋ ਬੰਨੇ ਦੋਵੇਂ ਬੰਨੇ ਬਹਿ ਜਾਓ, ਜੋ ਦੰਦਾਂ 'ਚ ਅਜੇ ਚੌਗੀ ਆ।
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ, ਪਿੱਛੇ ਵੀ ਥਣ ਚੰਗੀ ਤਰ੍ਹਾਂ ਦੇਖ ਸਕਦੇ, ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ। ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹ ਲੋਹੜੀ ਤੋਂ ਅਗਲੇ ਸੂਈ ਜੀ, ਮਾਘੀ ਚੱਲ ਦੇਣਾ, 6-7 ਦਿਨ ਹੋਏ ਜੀ, ਬੋਲੇ ਜੀ ਹਿਸਾਬ ਨਾਲ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਕਰ ਗਈ ਜੀ?
ਇਹ ਤਾਂ ਵੀਰ ਜੀ ਆਪਣੇ ਵੀ ਤੋਂ ਬੌਲੇ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਦੁੱਧ ਤਿਆਰ ਕਰ ਗਈ, 20 ਕਿੱਲੋ ਹੀ ਹੁਣ ਹੋਊਗਾ।
ਅੱਛਾ
ਬਾਕੀ ਇਹ ਨਾ ਜਿੱਦਾਂ ਵੇਖੋ ਬਣੀ ਆ, ਇਹ 5-6 ਘੰਟੇ ਬਣ ਜਾਂਦੀ ਆ। ਇਹ ਤਾਂ ਸਾਡੇ ਘਰ ਪ੍ਰੋਗਰਾਮ ਹੀ ਨਗਰ ਕੀਰਤਨ ਦਾ, ਤੇ ਅਸੀਂ ਦੁਪਹਿਰੇ ਵੀ ਚੋਲੀ, ਦੁੱਧ ਦੀ ਲੋੜ ਸੀ ਤੇ ਸ਼ਾਮਾਂ ਨੂੰ ਚੋਲੀ, ਤੇ ਉਦੋਂ ਸਾਲਾ ਤਿੰਨਾਂ ਡੰਗਾਂ 3 ਕਿੱਲੋ ਦੁੱਧ ਵੱਧ ਗਿਆ।
ਅੱਛਾ
ਹੁਣ ਤਿੰਨ ਟਾਈਮ ਚੋਊ ਤਾਂ 23 ਕਿੱਲੋ ਚੋਲੇ ਭਾਵੇਂ।
ਅੱਛਾ ਅੱਛਾ।
ਹਾਂ, ਏਡੀ ਕਰਮਾਂ ਵਾਲੀ।
ਤੇ ਹੁਣ 20 ਲੀਟਰ ਤਿਆਰ ਆ?
ਬਾਕੀ ਜਿਹੜੇ ਫਾਰਮ ਚੋਂ ਲਈ ਨਾ, ਸਭ 35 ਤੋਂ 40 ਕਿੱਲੋ ਵਾਲੀਆਂ ਗਾਵਾਂ ਸੀ, ਉਹਨਾਂ ਵੀ ਕਿਹਾ ਸੀ ਵੀ 30 ਪਲੱਸ ਆਊਗੀ, ਪਰ ਅਸੀਂ ਸੋਚਦੇ ਹਾਂ ਚਲੋ 22 23, ਪਰ ਬਾਕੀ ਜਿੱਦਾਂ ਇਹ ਬੌਲਾ ਹੁਣ ਕੱਢ ਗਈ ਆ, ਇਸ ਨਾਲ ਵਾਕਿਆ 30 ਲੀਟਰ ਦੁੱਧ ਭਰ ਦੂਗੀ ਬਿਲਕੁਲ।
ਅੱਛਾ, ਚਲੋ ਮੌਕੇ ਤੇ ਹੁਣ 20 ਲੀਟਰ ਹੈਗਾ ਵਾ ਹਨਾ।
ਆਪਾਂ ਚਾਰ ਟਾਈਮ ਠੰਡਾ ਕਰਕੇ ਚੋਵੇ,
ਤੇ ਬਾਕੀ ਇਹ ਆ ਵੀ ਗਾੜੀ ਕੋ ਸਾਂਭ ਕਰੂਗਾ ਤੇ ਵਧਾ ਲੂਗਾ ਹਨਾ।
ਸਾਂਭ ਕਰੂ ਤੇ ਦੇਖਣੀ ਡਲੀ ਦੰਦਾਂ 'ਚ ਵੱਛੀ, ਕੱਦ ਕਾਠ ਵੇਖੋ, ਥਣ ਲੇਵਾ ਵੇਖੋ ਕਿਹੜਾ ਲੱਗਾ। ਤੇ ਬਾਕੀ ਕੋਈ ਅੱਗੋਂ ਕੋਈ ਸਿਰ ਤੋਂ ਲੈ ਕੇ ਪਿੱਛੋਂ ਤੱਕ ਨੁਕਸ ਕੱਢ ਦੂਗਾ ਤੇ ਅਸੀਂ ਦੇਣਦਾਰ ਹੋਵਾਂਗੇ।
ਠੀਕ ਹੈ ਜੀ, ਲੈ ਜਾ ਫਿਰ।
ਸਾਡਾ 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 ਬੱਚੇ ਦਾ ਕਰਕੇ ਬਹਾਨੇ
ਬਾਕੀ ਥੱਲਿਆਂ ਬੜੀ ਚੰਗੀ ਤਿਆਰ ਹੋਈ ਹੈ, ਫਿਕਸ ਜੇ ਹਵਾਨੇ ਦੀ ਹੈ, ਬਿਲਕੁਲ ਸਾਂਭਣ ਵਾਲੀ ਆ। ਕੋਈ ਚੀਜ਼ ਬੰਦਾ ਕੋਈ ਸਾਂਭਣ ਵਾਲਾ ਖੜੂਗਾ, ਦੁੱਧ ਚੰਗਾ ਚੋਈ ਜਾਊਗਾ ਇਹਦੇ ਕੋਲ। ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ। ਆਜੋ ਲੈ ਆਓ, ਲੈ ਜਾਓ, ਲੈ ਜਾਓ। ਬਾਕੀ ਦੋਵਾਂ ਪਾਸੇ ਹਵਾਨੇ ਦੇ ਨਾੜਾਂ ਚੰਗੀਆਂ ਵਾ। ਬਾਕੀ ਇੱਥੇ ਆਣ ਕੇ ਵੇਖ ਚਾਖ ਕੇ ਖੜੋ ਪ੍ਰੋਪਰ, ਫਿਰ ਕੱਦ ਕਾਠ ਦਾ, ਥਣ ਹਵਾਨੇ ਦਾ, ਦੁੱਧ ਦਾ, ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਉਹ ਬੱਚਿਆਂ ਨੂੰ ਜਾਂਦੀ ਭੱਜ ਗਈ, ਇੱਧਰ ਥੋੜਾ ਹੌਲੀ ਤੁਰਦੀ ਸੀ।
ਤੇ ਆਹ ਬੱਚਾ ਜੀ ਇਹਦਾ।
ਧਾਰਾਂ ਹੀ ਮਾਰ ਦੋ।
ਸਾਰਾ ਪਾਰ ਗਏ, ਫੜ ਗਏ। ਜਿਹਦਾ ਮਰਜ਼ੀ ਧੱਕ ਧੁੱਕ ਕੇ ਢੇਲਦੀ ਦੀ ਕਰਮ ਵਾਲੀ ਦੋਵੇਂ ਬੰਨੇ ਜਿੱਦਾਂ ਵੇਖੋ। ਓਏ ਮੋਟਰ ਹੀ ਇੱਕ ਹਿਸਾਬ ਦੀ ਏ।
ਠੀਕ ਹੈ, ਜਵਾਬ ਵੀ ਜਿਹੜਾ ਬਿਲਕੁਲ ਸਾਫ਼ ਹੈ ਇਹਦਾ। ਠੀਕ ਹੈ, ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਚਲੋ ਕਰ ਲਾਂਗੇ ਜਾਇਜ਼ ਹੀ, ਫੋਨ ਤੇ ਕਰਾਂਗੇ। ਬਾਕੀ ਤਾਂ ਮੈਂ ਕਿਹਾ ਜਾ ਕੇ 100 ਗ੍ਰਾਮ ਵੈੜ ਵੇਖੀ ਤੇ ਫਿਰ ਇਹੋ ਦਾਣਾ ਤੁਹਾਨੂੰ ਪਤਾ ਲੱਭਦਾ ਕਿਤੇ, ਤੇ ਬਾਕੀ ਫਿਰ ਵੀ ਮਾਣ ਨਾਲ ਹੀ ਦੇਵਾਂਗੇ ਆਪਾਂ, ਇਹ ਨਹੀਂ ਵੀ 1.5 ਲੱਖ ਮੰਗ ਲਾਂਗੇ, ਜਾਇਜ਼ ਹੀ ਦੇ ਦਾਂਗੇ।
ਠੀਕ ਆ। ਅੱਛਾ, ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਸਾਰੇ ਸਾਡੇ ਵਿੱਚ ਹੀ ਬੋਲਾ ਅਜੇ ਬਗੈਰ ਵੰਡ ਤੋਂ, ਕੋਈ ਗੱਲ ਨਹੀਂ, ਬਾਅਦ ਨਹੀਂ 20 ਕਿੱਲੋ ਕਰ ਗਈ ਆ। ਮੇਰੇ ਸੇਵਾ ਵਾਲਾ ਵੀਰ ਫਿਰ 30 ਕਿੱਲੋ ਚੋ ਸਕਦਾ।
ਅੱਛਾ
ਹੁਣ ਹੀ ਤਿੰਨ ਟਾਈਮ ਚਵਾਈ ਕਰਦੀ ਹੈ ਤੇ 3 ਕਿੱਲੋ 23 ਕਿੱਲੋ ਹੋਣੀ ਹੋ ਜਾਂਦਾ।
ਅੱਛਾ,
ਹਾਂ, ਤੇ ਹਿਸਾਬ ਨਾਲ ਲਾ ਜਿਹੜਾ ਕੱਦ ਕਾਠ 30 ਕਿੱਲੋ ਦੇ ਨਾਲ ਆਪਣਾ ਚੋਊਗੀ।
ਠੀਕ ਹੈ।
ਹਾਂਜੀ
ਬਾਕੀ ਚਲੋ ਕੋਈ ਆਪਣੀ ਸਮਝ ਨਾਲ ਵੇਖ ਕੇ ਖੜੇ ਕਿ ਕਿੰਨਾ ਕੁ ਚਵਾ ਸਕਦਾ ਕੋਈ ਵੀਰ।
ਹਾਂਜੀ ਹਾਂਜੀ ਹਾਂਜੀ। ਲੇਵਾ ਵੀ ਐ ਹੋ ਜਾਂਦਾ ਨੁੱਚੜ ਕੇ ਇਦਾਂ ਹੀ ਬਿਲਕੁਲ, ਤੇ 5-6 ਘੰਟਿਆਂ ਬਾਅਦ ਫਿਰ ਇਦਾਂ ਹੀ ਬਣ ਜਾਂਦੀ ਹੈ।
ਅੱਛਾ ਅੱਛਾ, ਠੀਕ ਆ।
3 ਘੰਟੇ ਤਿੰਨਾਂ ਟਾਈਮਾਂ ਦੇ ਮਤਲਬ ਲੈਣਾ ਵੀ ਡੰਗਰ ਫਿਰ ਸੌਖਾ ਹੋ ਜਾਂਦਾ, ਪੱਠੇ ਰੱਜ ਕੇ ਪਾਣੀ ਬਣਾਣੀ ਨਿਬੜਿੰਗਦਾ ਨੀ ਗਾ, ਇਹ ਵਾਧਾ ਰੁੱਤ ਵਧਣਾ ਵਧਣਾ ਹੁੰਦਾ ਫਿਰ।
ਹਾਂਜੀ ਹਾਂਜੀ। ਤੇ ਹੁਣ ਆ ਵੀ ਸੂਈ ਸਵਾਈ ਜਰਸੀ ਆ ਤੇ ਮਗਰ ਵੱਛੀ ਵੀ ਜਰਸੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਹੋ ਗਿਆ ਹਫ਼ਤਾ,
ਹਫਤਾ ਹੋ ਗਿਆ ਵਾ। ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹ 14 ਲੀਟਰ ਵੀਰ ਜੀ ਤਿਆਰ ਬਿਲਕੁਲ, ਜਰਸੀ ਵੱਛੀ ਹੈ, ਤਾਜ਼ੀ ਸੂਈ ਜੇ ਬਿਲਕੁਲ, ਨਾੜੂ ਜਿਹਾ ਨਾਲ ਹੀ ਹੋਵੇ।
ਤਿਆਰ ਕਰ ਗਈ। ਤੇ ਇਹ ਕਿੰਨਾ ਕੁ ਕਰੀ ਜਾਊਗੀ ਦੁੱਧ?
ਇਹ ਵੀ ਤੁਹਾਨੂੰ ਪਤਾ ਕ੍ਰੋਸ ਬਰੀਡ ਹੈ, ਸਾਹੀਵਾਲ ਜਰਸੀ ਸਾਰਿਆਂ ਦੀ ਦੁੱਧ ਚਲੋ ਹੁੰਦਾ ਕੋ ਸੰਘਣਾ ਵਾ, ਤੇ ਚਲੋ 14 16 17 ਕਿੱਲੋ ਤਾਂ ਆਰਾਮ ਨਾਲ ਦੇਈ ਜਾਵੇ, ਬੜਾ ਵਾ।
ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨੂੰ। ਤੇ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਹਾਂ ਆਪਾਂ ਲਾਗੇ ਤੋਂ।
ਬਾਕੀ ਚਮਕ ਦਮਕ ਦੱਸ ਦਿਓ ਚੰਗੀ ਹੈ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਆ, ਜਾਨ 'ਚ ਆ ਤੇ ਬੋਡੀ ਦੀ ਸ਼ਾਈਨ ਵੀ ਚੰਗੀ।
ਇਹ ਠੰਡੀ ਜਿਸ ਤਰ੍ਹਾਂ ਮਰਜ਼ੀ।
ਆਜੋ ਲੈ ਆਓ।
ਬਾਕੀ ਠੰਡੀ ਧੀਰੀ ਜੇ ਵੀਰ ਜੀ ਇਹ। ਥੋੜਾ ਜਾਤ ਭਾਵੇਂ ਜਿਹੜੀ ਮਰਜ਼ੀ ਸਮਝ ਛੱਡੇ, ਕਿਸੇ ਨੇ ਆਖਣਾ ਵੀ ਆਹ ਗੱਲ ਆ, ਡਰਦੀ ਜ਼ਰੂਰ ਆ, ਬਾਕੀ ਵੰਗੀ ਤੋਂ ਬਗੈਰ ਹੀ ਚੋਵਾਂਗੇ ਆਪਾਂ।
ਅੱਛਾ ਅੱਛਾ,
ਮੈਂ ਦੋਵੇਂ ਬੰਨੇ ਬਹਿ ਕੇ ਚਵਾਈ ਕਰ ਲਈਏ।
ਠੀਕ ਹੈ।
ਵੇਖ ਲਓ, ਐਂ ਉੱਪਰ ਹੋਊਗੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਵੈੜ ਆ, ਅੱਜ ਬਾਜ਼ਾਰ ਦੇ ਹਿਸਾਬ ਨਾਲ ਜਾਤ ਕਰ ਮਗਰ ਬੱਚਾ ਚੰਗਾ ਵਾ, ਭਾਵੇਂ 55 ਕਰ ਲਈਏ ਭਾਵੇਂ 60 ਕਰ ਲਈਏ, ਪਰ ਦੇ ਦਾਂਗੇ 45,000 ਦੀ।
ਅੱਛਾ, 45,000 ਹੀ ਦੇ ਦੋਗੇ।
ਹਾਂਜੀ,
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ ਹੋਰ?
ਚਲੋ ਉਹ ਤੇ ਚਲੋ ਥੋੜ੍ਹੀ ਬਹੁਤੀ ਕਰਨੀ ਪਊ।
ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗੀ ਹਨਾ।
ਹਾਂਜੀ, ਹੋਰ ਮੇਰੇ ਪਾਸ ਦੇਵਾਂਗੇ।
ਠੀਕ ਹੈ। ਤੇ ਆਹ ਗੱਭਣ ਆ ਨਾ,
ਇਹ ਉਹ ਵੈੜ ਜੇ ਘਰ ਵਾਲੀ ਤਿਆਰ ਹੋਈ ਆ।
ਤੇ ਆਹ ਮੱਝ ਵੀ ਘਰੇ ਰੱਖੀ ਜੇ?
ਹਾਂਜੀ, ਇਹ ਮੱਝ ਕਰੇ
ਇਹ ਵੀ ਘਰ ਦੀ ਮੱਝ ਚੰਗੀ ਤਿਆਰ ਹੁੰਦੀ ਨਾ, ਇਹ ਘਰ ਦੀ ਪਾਲੀ ਝੋਟੀ।
ਇਹ ਕਰਮਾਂ ਵਾਲੀ। ਹਾਂ, ਇਹ ਘਰ ਦੀ ਨਹੀਂ, ਉਧਰੋਂ ਪਹਿਲੇ ਸੂਏ ਲਿਆਂਦੀ ਸੀ ਹਰਿਆਣੇ ਚੋਂ, ਹੁਣ ਤੇ ਦੂਜੇ ਸੂਏ ਸੂਣਾ।
ਅੱਛਾ ਅੱਛਾ
ਇਹ 17 ਕਰ ਗਈ ਐਤਕੀ ਨੇ, ਮਾਂ ਦੀ ਕਿਰਪਾ ਛੱਡੀ ਛੁੱਡੀ ਬਾਬਾ 20 ਕਿੱਲੋ ਦੀ ਆ ਗਿਆ।
ਅੱਛਾ, ਇਹ ਵੀ ਘਰੇ ਵੀ ਪਸ਼ੂ ਜਿਹੜੇ ਰੱਖੇ ਆ ਚੰਗੇ ਸੋਹਣੇ, ਇਹ ਤਾਂ ਵੀ ਕੱਟੀਆਂ ਵੀ ਇਹਦੀਆਂ ਤਿਆਰ ਦਾ ਇਹ ਕਰਨ।
ਕੱਟੀਆਂ ਵੀ ਦੋ ਇਹਦੇ ਕੋਲ ਲਈਆਂ ਨੇ। ਜਿਹੜਾ ਟੀਕਾ ਲਵਾਈਏ ਉਹ ਬੱਚਾ ਚੱਲੀ ਹੈ, ਪਿਛਲੀ ਤਾਂ ਨੀਲੀ ਦਾ ਲਵਾਇਆ, ਨੀਲੀ ਦਾ ਦਿੱਤਾ।
ਅੱਛਾ, ਲੈ ਆਓ। ਇਹ ਵੈਸੇ ਤੁਹਾਨੂੰ ਦਿਖਾਉਂਦੇ ਆ ਵਿਕਾਊ ਜਿਸ ਤਰ੍ਹਾਂ ਆਹ ਵੱਛੀਆਂ ਇਹ ਵੀ ਘਰੇ ਰੱਖੀਆਂ ਵਾ, ਇਹ ਵੀ ਨਿੱਕੀਆਂ ਨਿੱਕੀਆਂ ਜਿਹੜੀਆਂ ਲਿਆਂਦੀਆਂ ਸੀ ਤਿਆਰ ਕਰਨ ਦੇ ਆ ਇਹ ਵੀ।
ਅਜੇ ਮੱਝ 5-7 ਦਿਨ ਕੱਢਦੀ ਵੇਲ ਗਾਂ ਵਾਂਗੂ ਬਣੀ ਸੀ।
ਤੇ ਅਜੇ ਵੇਖੋ ਸੂਣ ਤੱਕ ਚੰਗੀ ਭਰ ਜਾਣੀ। ਅੱਗੇ ਵੀ ਇੱਕ ਮੱਝ ਘਰੇ ਰੱਖੀ ਹੁੰਦੀ ਸੀ, ਉਹ ਵੀ ਮੱਝ ਪੂਰੀ ਵੱਡੀ ਸੀ।
ਆਹ ਕੱਟੀਆਂ ਤੇਰੇ ਵਧੀਆ। ਉਹ ਦੋਵੇਂ ਕੱਟੀਆਂ ਇਸ ਕੋਲ ਲਈਆਂ।
ਅੱਛਾ
ਇਹ ਪਿਛਲੀ ਰਾਤ ਨੀਲੀ ਦਾ ਟੀਕਾ ਭਰਾਇਆ ਸੀ ਤੇ ਨੀਲੀ ਦੀ ਕੱਟੀ ਦੇਤੀ ਪਿਓਰ ਵੇਲੋ।
ਅੱਛਾ, ਕੱਟੀਆਂ ਵੀ ਦੋਵੇਂ ਇਹਦੀਆਂ ਕਿ ਇੱਕੋ ਹੀ ਜੇ?
ਦੋਵੇਂ ਦੋਵੇਂ ਇਹਦੀਆਂ।
ਦੋਵੇਂ ਕੱਟੀਆਂ ਇਹਦੀਆਂ ਜੇ।
ਉਹ ਮਗਰ ਆਈ ਇਹ ਪਹਿਲੇ ਸੂਏ।
ਅੱਛਾ, ਪਹਿਲੇ ਸੂਏ ਮਗਰ ਆਈ ਸੀ। ਤੇ ਆਹ ਵੀ ਨੀਲੀ ਦੀ ਕੱਟੀ ਹੈ। ਚਲੋ ਬਾਕੀ ਇਹ ਆ ਵੀ ਸਾਂਭ ਕਰਨੀ ਚਾਹੀਦੀ ਆ, ਫੇਰ ਹੀ ਗਾਂ ਮੱਝਾਂ ਤਿਆਰ ਹੋਣੀਆਂ ਵਾ।
ਡੰਗਰ ਤਾਂ ਹੀ ਮਹਿੰਗੇ ਤੁਹਾਨੂੰ ਪਤਾ ਹੋ ਗਏ ਡੰਗਰ, ਸਾਂਭਦਾ ਤਾਂ ਕੋਈ ਹੈ ਨਹੀਂ ਆ।
ਹਾਂਜੀ ਹਾਂਜੀ।
ਸਾਰੇ ਡੰਗਰ ਜੋ ਕਾਟੂਆਂ ਨੂੰ ਦੇਈ ਜਾਂਦਾ, ਕੱਟੀ ਉਸੀ ਪਾਲਦਾ ਨਹੀਂ ਆ।
ਹੁਣ ਜਿਸ ਤਰ੍ਹਾਂ ਤੁਸੀਂ ਮੱਝ ਇੱਕ ਰੱਖੀ ਆ ਤੇ ਦੋ ਵੱਛੀਆਂ ਤੇ ਦੋ ਕੱਟੀਆਂ ਵਾ, ਤੇ ਇਹ ਚਲੋ ਸਾਂਭ ਕਰਦੇ ਜੇ ਤੇ ਕੋਈ ਬਾਅਦ ਚ ਫਾਇਦਾ ਵੀ ਤੁਹਾਨੂੰ ਹੋਣਾ ਵਾ।
ਹਾਂ ਹਾਂ, ਬਸ ਫਾਇਦਾ ਹੀ ਆ। ਹਾਂਜੀ ਹਾਂਜੀ।
ਤੇ ਹੁਣ ਆਹ ਗਾਂ ਜਿਹੜੀ ਰਹਿ ਗਈ ਆ,
ਇਹ ਗੱਭਣ ਦੀ ਗਾਂ ਵੀਰ ਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਤੇ ਪਹਿਲੇ ਸੂਏ ਹੀ ਪਾਇਆ ਇਹ ਸਾਰਾ 19 ਕਿੱਲੋ।
ਅੱਛਾ,
ਆਹੋ, ਬਾਕੀ ਠੰਡੀ ਧੀਰੀ ਵੱਛੀ ਹੈ। ਬਨ ਬੁਨ ਤੁਹਾਨੂੰ ਪਤਾ ਹੀ ਹੈ, ਵੱਦਰਾ ਵੱਦਰਾ ਥਾਣੇ ਵੱਟਾਂ ਵਾਲੇ ਆ। ਠੰਡੀ ਹੈ ਬਿਲਕੁਲ, ਹਵਾਨ ਵੱਲੋਂ ਵੱਟਾਂ ਵਾਲੇ ਥਣ ਪੂਰਾ ਲੰਮਾ ਕੱਢੂਗੀ। ਢਿੱਲ ਵੇਖ ਲਓ ਚਾਰ ਚਫੇਰੇ।
ਤੋਰ ਦੋ ਫਿਰ ਇਹਨੂੰ।
ਬਾਕੀ ਬਰੀਡ ਦਾ ਤੁਹਾਨੂੰ ਪਤਾ ਹੀ ਹੈ।
ਇਹ ਯਾਰ ਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਐਤਕੀ 20 ਤੋਂ ਪਲੱਸ ਹੀ ਵੀਰ ਜੀ ਕੱਢਣਾ ਚਾਹੀਦਾ ਇਹਨੂੰ।
ਠੀਕ ਹੈ ਜੀ।
ਸੇਵਾ ਸੁਵਾ ਕੀਤੀ ਬਥੇਰੀ ਇਹਦੀ, ਸੀਲ ਪਾੜ ਪਾਈ ਹੈ।
20 ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਕੀ ਕਰੀ ਜਾਊਗੀ।
ਹਾਂ, ਝੋਲੀ ਵੇਖੋ ਬੜੀ ਢਿੱਲੀ ਇਹਦੇ ਤੇ।
ਅਜੇ ਭਰਨੀ ਆ ਇਹ ਵੀ। ਅੱਜ ਲੈ ਆਓ।
ਅਜੇ ਤਿਆਰ ਹੋਣੀ ਹੈ ਵੀ ਪੂਰੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਸੂਈ ਸਵਾਈ ਦਾ ਦੁੱਧ ਵਾਲੀ 20 ਤੋਂ ਪਲੱਸ ਵਾਲੀ ਆ ਵੱਛੀ, 65-70 ਹਜ਼ਾਰ ਦੀ ਆ।
ਹਾਂਜੀ।
ਚਲੋ ਹੁਣ ਆਪਾਂ ਗੱਭਣ ਆ, ਸਾਡਾ ਭਾਅ ਹੀ ਦੇ ਦਾਂਗੇ, 52,000 ਦੀ ਦੇ ਦਾਂਗੇ ਹੁਣ। ਹਾਂ, ਮੁੱਲ ਹੁਣ ਆਪਣਾ ਗੱਭਣ ਦਾ ਹੀ ਹੋਊਗਾ, ਜੇ ਕੋਈ ਨਹੀਂ ਵੀਰ ਲੈਂਦਾ ਫਿਰ ਸੂਈ ਦਾ ਤੁਹਾਨੂੰ ਪਤਾ ਉਹ ਲੱਗ ਹੀ ਹੋਣਾ।
52,000 ਦੀ। ਠੀਕ ਆ, ਠੀਕ ਹੈ। ਤੇ ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਮਿਹਰਬਾਨੀ ਵੀਰ ਜੀ।
ਠੀਕ ਹੈ ਜੀ। ਬਾਕੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।
ਬਾਕੀ ਵੈੜ ਬਹੁਤ ਚੰਗੀ ਹੈ।
ਆਪਣੀ ਚਵਾਈ ਜ਼ਰੂਰ ਤਸੱਲੀ ਜ਼ਰੂਰ ਕਰਕੇ ਪਸ਼ੂ ਦੀ ਖੜਿਆ ਕਰੋ, ਇੱਥੇ ਆਣ ਕੇ ਵੇਖਿਆ ਕਰੋ।